ਵਾਸ਼ ਬੇਸਿਨ ਦਾ ਲੱਗਣ ਦਾ ਪਿਆ ਜੀ ਸਿੰਕ, ਤੇ ਵੇਖ ਸਕਦੇ ਜੋ। ਹੈਲੋ ਅੰਕਲ ਜੀ। ਤੇ ਗਾਇਸ ਐਲਡੀ ਵੀ ਲੱਗ ਗਈ ਹੈ ਇੱਧਰ।
ਥੋੜਾ ਜਿਹਾ
ਇਹ ਕੀ ਹੁੰਦਾ ਮੰਮੀ? ਤੇ ਲਾਈਟਾਂ ਵੀ ਲੱਗ ਗਈਆਂ ਤੇ ਆ ਵੇਖ ਸਕਦੇ ਜੇ ਅੱਜ ਬੈਕ ਸਾਈਡ ਵੀ ਉਹ ਲਾਈਟਾਂ ਹੀ ਆਨਲਾਈਨ ਮੰਗਾਈਆਂ ਤੇ ਉਹ ਔਨ।
ਔਨ ਕਰੋ, ਔਨ।
ਦੁਬਾਰਾ ਲਾ ਮੰਮੀ। ਤੇ ਗਾਇਸ ਇੱਧਰੋਂ ਪਿੱਛੇ ਲਾਈਟ ਲੱਗੀ ਆ ਬੈਕ ਸਾਈਡ।
ਐਲਸੀਡੀ ਚ ਨੁਕਸ ਪੈਣ ਡਿਆ ਜੋ।
ਗਾਇਸ ਹਰੇ ਚੱਲਣ ਦਿਆ ਜੀ ਕੰਮ, ਖਰਾਬ ਹੋ ਗਈ ਦੀ ਉਦਣ ਦੀ।
ਭਾਜੀ
ਗਾਇਸ ਆ ਸ਼ੀਸ਼ਾ ਆ ਜੀ, ਤੁਹਾਨੂੰ ਮੈਂ ਉਦੋਂ ਦੱਸਿਆ ਆ। ਵੇਖੋ ਲਾਈਟ ਜਗਨ ਦੀ, ਵਾਈਟ ਲਾਈਟ ਆ ਗਈ ਤੇ ਤੇ ਆ ਵੀ ਇਹ ਵਾਈਟ ਕਿ ਗ੍ਰੇ ਇੰਨਾ ਨਹੀਂ ਪਤਾ। ਤੇ ਇਹ ਸ਼ੀਸ਼ਾ ਹੈ ਜੀ। ਤੇ
ਬੰਦ ਕਰ ਦੇ, ਬੰਦ ਕਰਕੇ ਲਾਈ ਮੈਂ।
ਇੱਧਰ ਸਾਡੀ ਐਲਡੀ ਹੋ ਗਈ ਜੀ ਖਰਾਬ, ਵੇਖ ਸਕਦੇ ਜੋ ਗਾਇਸ।
ਕੋਈ ਨਹੀਂ, ਘੜੀ ਰਹਿਣ ਦੇ, ਹੋ ਜਾਣੀ ਆ ਬਾਅਦ ਚ।
ਬਾਣੀ ਉਹਦਾ ਮੰਮੀ ਲੱਗੀ ਰਹਿਣ ਦੇ।
ਚੱਲਣ ਤੇ ਦੇਈ ਸਹੀ।
ਨਹੀਂ, ਉਦੋਂ ਦੀ ਖਰਾਬ ਕਰਨ ਦੀ ਸੀ ਐਲਡੀ। ਗਾਇਸ ਫੇਰ ਇਹ ਟੂਟੀ ਦਾ ਵਾ ਵਿੱਚ ਲੱਗਣਾ ਤੇ ਆ ਆ ਜੀ ਗਾਇਸ ਟੂਟੀ।
ਓਕੇ,
ਗਾਇਸ ਹੁਣ ਛੇਦ ਹੋ ਗਿਆ ਵਾ ਜੀ, ਇਹ
ਠੀਕ ਹੈ ਜੀ।
ਆ ਲੱਗਣੀ ਇਹਦੇ ਵਿੱਚ, ਆ ਵੇਖ ਸਕਦੇ ਜੇ।
ਮਾੜਾ ਜਿਹਾ ਲੂਜ਼ ਕਰਨਾ ਆਪਣਾ ਹਨਾ, ਲੂਜ਼ ਕਰ ਲਈਏ, ਮੁੜ ਕੇ ਔਖਾ ਨਾ ਹੋ ਜਾਏ।
ਇੱਧਰ ਅੰਕਲ ਹੁਣ ਖਲੋਤੇ ਆ।
ਨਹੀਂ ਨਹੀਂ, ਉਹ ਚੱਲਦੀ ਨਹੀਂ ਰੱਖਣੀ ਚਾਹੀਦੀ, ਸਕ੍ਰੈਚ ਨਾ ਪਏ ਨਾ ਬਸ।
ਗਾਇਸ
ਬਸ ਠੀਕ ਜੀ।
ਆ ਜੀ
ਲਿਆਓ ਇਹਨੂੰ, ਕੱਪੜਾ ਮਾਰੋ ਵੀਰ ਜੀ, ਲਾ ਲਓ ਮਸ਼ੀਨ, ਲਾ ਲਓ।
ਗਾਇਸ ਹੁਣ ਇਹਦਾ ਉਹ ਕਰਤਾ ਜੀ ਛੇਦ ਦਾ ਪਾਣੀ ਵੀ ਡੁੱਲਾ ਉੱਤੇ। ਇਹ ਆ ਜੀ ਪੱਥਰ ਡਬਲ ਕੀਤਾ ਵਾ, ਇਹ ਪੱਥਰ ਇਹਨਾਂ ਨੇ ਜੋੜਿਆ। ਹੁਣ ਅੰਕਲ ਦੇ ਆਪੇ ਸਾਫ਼ ਕਰਨ।
ਵਾਸ਼ ਉੱਤੇ ਰਹਿਣੀ ਹੈ ਨਾ ਭਾਜੀ?
ਅੰਕਲ ਇਹ ਡਬਲ ਲਾਇਆ ਨਾ ਪੱਥਰ?
ਹਾਂਜੀ, ਡਬਲ ਮੋੜ ਦੇ।
ਠੀਕ ਆ ਗਾਇਸ, ਇਹ ਲੱਗਾ ਜੀ ਡਬਲ ਪੱਥਰ।
ਗਾਇਸ, ਸਿੰਕ ਰੱਖਤਾ ਹੈ। ਗਾਇਸ, ਵੇਖ ਵੇਖ ਸਕਦੇ ਜੋ, ਸਿੰਕ ਆ ਆ
ਆਓ। ਨਾ ਭਾਈ।
ਆਵਾਜ਼ ਸਹੀ ਹੈਗੀ ਨਾ ਭਾਜੀ ਦੀ?
ਜੀ।
ਪਾਣੀ ਨਾਲ ਤੇ ਹੈਗੇ ਸਾਰਾ ਕੁਝ।
ਇਹਦੇ ਅੰਦਰ ਹੋਣੀ ਆ।
ਆ ਨਹੀਂ ਵੀ। ਹਾਂ, ਇਹਦੇ ਵਿੱਚ ਹੀ ਆਹ ਨਹੀਂ ਖੋਲਿਆ।
ਗਾਇਸ, ਇਹਦੇ ਅੰਦਰ ਇਹ ਵਿੱਚ ਪੈਣੀ ਹੈ ਜੀ।
ਉਹ ਭਰਾ ਦਾ ਸਮਾਨ ਸਮੂਨ ਗੁੰਮ ਨਾ ਕਰ ਤੇ ਬਾਕੀ ਕੰਮ ਠੀਕ ਹੈ।
ਅੱਛਾ, ਇੱਥੇ ਟੂਟੀ ਲੱਗਣੀ ਹੈ।
ਗਾਇਸ, ਹੁਣ ਟੂਟੀ ਦੀ ਵੀ ਫਿਟਿੰਗ ਹੋਣ।
ਇੱਥੇ ਲੱਗਣੀ ਇੱਥੇ ਹੀ।
ਹਾਂਜੀ, ਇਦਾਂ ਲੱਗਣੀ ਹੈ।
ਬਾਕੀ ਰਹਿਣ ਦੇ, ਉਹਨਾਂ ਨੇ ਕਰ ਲੈਣਾ ਆਪੇ ਹੀ।
ਇਹਦੀ ਪਲੇਟ ਵੀ ਲੱਗਦੀ ਨਾ ਇੱਕ।
ਆਹ ਪਲੇਟ ਨਾਲ ਹੀ ਆ।
ਉਹ ਉਹਨਾਂ ਨੇ ਕਰ ਲੈਣਾ ਵਾ।
ਐਡੀ ਪਲੇਟ ਹੋਣੀ ਜੇ ਨਹੀਂ ਐਡੀ।
ਉਹ ਉਹਨਾਂ ਲਾਪੇ ਲਾ ਦੇਣੀ।
ਆਹ ਵੀ ਦਿੱਤੀ ਉਹਨੇ ਪਲੇਟ ਵਿੱਚ ਵੀ।
ਉਹ ਨਹੀਂ ਆਉਂਦੀ, ਉਹ ਛੋਟੀ ਹੈ।
ਉਹ ਛੋਟੀ ਆ, ਉਹ ਨਹੀਂ, ਉਹ ਨ- ਵੱਖਰੇ ਵੱਖਰੇ ਨੰਬਰ ਹੁੰਦੇ ਨੇ ਉਹਨਾਂ ਦੇ।
ਉਹ ਛੋਟੀ ਹੈ। ਵੇਖ ਲੈਣੀ ਉਹਨਾਂ ਨੇ ਆਪੇ ਹੀ।
ਪਰ ਕੰਪਨੀ ਦੀ ਇਹੋ ਲੱਗੀ ਨਾ, ਇੱਥੇ ਵੀ ਇਹੋ ਕੰਪਨੀ ਦਾ ਆਂਦੀ ਹੋਈ।
ਗਾਇਸ
ਠੀਕ ਤਾਂ ਹੈਗਾ ਜੇ ਭਾਜੀ,
ਹੂੰ।
ਠੀਕ ਤਾਂ ਹੈਗਾ ਵਾ, ਕਿੰਨਾ ਕੁ ਫਰਕ ਹੈ।
ਇੰਨਾ ਨਹੀਂ ਹੈਗਾ ਫਰਕ, ਰਹਿਣ ਦੋ। ਆ ਆ ਵੇਖੋ ਨਾ,
ਠੀਕ ਆ।
ਗਾਇਸ, ਵੇਖ ਸਕਦੇ ਜੀ।
ਸੈਂਟਰ ਇਹ ਇਹ ਇੱਥੇ ਹੋਣਾ ਇਸ ਤਰ੍ਹਾਂ ਤੋ ਇੱਥੇ ਆ ਗਿਆ।
ਹੂੰ ਕੁਛ ਨਹੀਂ ਹੁੰਦਾ, ਪਾਣੀ
ਹੱਥ ਹੀ ਤੋਂ ਹੱਥ ਡਿੱਗਣ, ਬਸ ਠੀਕ ਆ। ਜੇ ਕਰਨੀ ਆ ਫਿਰ ਵੀ ਉਧਰ ਕਰ ਦਾਂਗੇ। ਨਹੀਂ, ਰਹਿਣ ਦੇ, ਮੈਂ ਠੀਕ ਹੈ।
ਵਿੱਚ ਨਹੀਂ ਪਾ ਲੈ।
ਗਾਇਸ
ਪੈਸੇ ਦੇ ਦੇ ਦੇਣੇ ਨੇ।
ਪਈਆ ਨਹੀਂ ਦਿੰਦੇ।
ਆਹ ਬਾਅਦ ਚ ਲਵਾ ਲਾਂਗੇ।
ਗਾਇਸ, ਅੱਜ ਸਾਡੇ ਦਰਵਾਜ਼ਿਆਂ ਦੀ ਉਹ ਲੱਗ ਗਈ ਆ ਜੀ।
ਆਹ ਬਾਅਦ ਚ ਲਵਾ ਲਾਂਗੇ ਸ਼ੀਸ਼ਾ ਤੁਹਾਨੂੰ।
ਗਾਇਸ, ਅੰਕਲ ਹੁਣੀ ਚੱਲੇ। ਅੰਕਲ ਜੀ ਬਾਏ। ਅੰਕਲ ਹੁਣੀ ਚੱਲੇ ਆ ਜੀ। ਤੇ ਆ ਸਾਡੀ ਮੰਮੀ ਕੀ ਲੱਗੀ ਏ? ਸਨਮੇਖ ਲਾਈ ਨਾ ਆਪਾਂ, ਸਨਮੇਖ ਲੱਗੀ ਜੀ ਇਹ ਦਰਵਾਜ਼ਿਆਂ ਨੂੰ।
ਉਧਰ ਐ ਤੁਸੀਂ ਭਾਈ ਲਾ ਕੇ
ਤੇ ਵੇਖ ਸਕਦੇ ਜੋ,
ਫੇਰ ਅਸੀਂ ਉਧਰ ਨੂੰ ਜਾਵਾਂਗੇ, ਸਾਡੇ ਘਰ ਦੇ ਇੱਧਰ ਨੂੰ।
ਸਾਰੇ ਮਿਸਤਰੀ ਜਾਣ ਪਏ ਆ ਜੀ। ਗਾਇਸ, ਹੁਣ ਆਇਆ ਜੀ ਸਿੰਕ। ਆਲਮੋਸਟ ਮੰਮੀ ਹੋ ਗਿਆ ਨਾ ਕੰਮ ਲੋਬੀ ਦਾ, ਹਨਾ? ਹੁਣ ਰਸੋਈ ਰਹਿ ਗਈ। ਹੁਣ ਗਾਇਸ, ਸਾਡੀ ਰਹਿ ਗਈ ਰਸੋਈ। ਨਹੀਂ ਸਹੀ ਲੱਗਣ ਦੀ ਮੰਮੀ, ਇੱਥੇ ਆਮ ਹੀ ਹੁੰਦੀ ਹੈ, ਕੋਈ ਨਹੀਂ, ਏਡੀ ਨਹੀਂ ਗੱਲ।
ਸਹੀ ਹੈ, ਮਾੜਾ ਜਿਹਾ ਫਰਕ, ਕੋਈ ਗੱਲ ਨਹੀਂ।
ਤੇ ਗਾਇਸ, ਬਾਕੀ ਬੈਕ ਟੂ ਵਲੌਗ, ਤੁਹਾਨੂੰ ਮਿਲਾਂਗੇ ਜੀ ਕੱਲ। ਲੱਗਦੇ ਜੋ ਟੂਟੀ ਲੱਗ ਗਈ ਆ ਜੀ, ਇਹ ਟੂਟੀ ਲੱਗ ਗਈ, ਇਹ ਇਦਾਂ ਚੱਲਣੀ, ਇਦਾਂ ਸਿੰਕ ਆ। ਤੇ ਇਹਨੂੰ ਆਪਾਂ ਹਜੇ ਆਪਾਂ ਯੂਜ਼ ਨਹੀਂ ਕੀਤਾ। ਇਹਨੂੰ ਇਦਾਂ ਮਤਲਬ ਕਚਰਾ ਵੀ ਜੇ ਕੋਈ ਫਸੇ ਉਹ ਵੀ ਕਰ। ਆਇਆ ਜੀ ਸਾਡਾ ਸ਼ੀਸ਼ਾ, ਤੇ ਆਪਾਂ ਜਿਹੜੀ ਮਰਜ਼ੀ ਲਾਈਟ ਕੱਢ ਲਓ, ਭਾਵੇਂ ਰੈੱਡ ਕਰ ਦੋ। ਉਹ ਸੈਂਸਰ ਵਾਲੇ ਜਿਹੜੇ ਚੱਲਣ ਦੇ ਆ, ਵਾਈਟ। ਤੇ ਹੁਣ ਸਾਡੀ ਆਹ ਵਾਲੀ ਕਿਚਨ।